ਅੱਜ ਸ਼ੰਭੂ ਬਾਊਡਰ ਦੇ ਲਈ ਅੰਮ੍ਰਿਤਸਰ ਤੋਂ ਕਿਸਾਨਾਂ ਦਾ ਜੱਥਾ ਰੇਲਵੇ ਸਟੇਸ਼ਨ ਤੋਂ ਹੋਇਆ ਰਵਾਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਸਰਵੰਤ ਸਿੰਘ ਪੰਦੇੜ ਦੀ ਅਗਵਾਹੀ ਦੇ ਵਿੱਚ ਰੇਲਵੇ ਸਟੇਸ਼ਨ ਤੋਂ ਕੀਤਾ ਗਿਆ ਕਿਸਾਨਾਂ ਦਾ ਜੱਥਾ ਰਵਾਨਾ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਅਤੇ ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤ ਕਰਵਾਉਣ ਦੇ ਲਈ ਸਾਡੀਆਂ ਮੰਗਾਂ ਲਗਾਤਾਰ جاری ਹਨ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਹ ਦਰਨੇ ਲਗਾਤਾਰ ਚੱਲਦੇ ਰਹਿਣਗੇ ਉਨਾ ਕਿਹਾ ਕਿ ਹਾਈ ਕੋਰਟ ਨੇ ਵੀ ਕਹਿ ਦਿੱਤਾ ਹੈ ਕਿ ਸ਼ੰਗੋ ਬਾਰਡਰ ਤੋਂ ਬੈਰੀਅਰ ਹਟਾਏ ਜਾਣ ਤੇ ਕਿਸਾਨਾਂ ਨੂੰ ਦਿੱਲੀ ਵੱਲ ਜਾਣ ਦਿੱਤਾ ਜਾਵੇ ਠੀਕ ਆ ਪਹਿਲੇ ਇੰਡੀਆ ਕੋਲ ਪੰਜਾਬੀ ਪੰਜਾਬੀ ਨਹੀਂ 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 ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਅਸੀਂ ਪੀਸੀ ਕਰ ਰਹੇ ਆ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਦਾ ਨੌਵਾਂ ਜਥਾ ਜਿਹੜਾ ਵਾ ਅੱਜ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਰਿਹਾ ਹੈਗਾ ਵਾ ਅਰ ਪਿਛਲੇ ਸਮੇਂ ਕੋਈ ਜਥੇ ਵੱਡੇ ਹੋਣ ਕਰਕੇ ਇੱਕ 2 3 ਟ੍ਰੇਨਾਂ ਦੇ ਵਿੱਚ ਉਹਨਾਂ ਨੂੰ ਸਮੱਸਿਆ ਆਉਂਦੀ ਸੀ ਇਸ ਕਰਕੇ ਅਸੀਂ ਅਰਲੀ ਮਾਰਨਿੰਗ ਤੋਂ 5:30 ਵਜੇ ਤੋਂ ਕਿਸਾਨ ਸੱਚ ਕਨਡੈਕਟਸ ਤੋਂ ਲੈ ਕੇ 7:30 ਗਾਂ ਹੁਣ ਤੱਕ ਚੜਦੇ ਜਾ ਰਹੇ ਨੇ ਬਾਦਰ ਤੇ ਵੀ 8:50 ਤੇ ਚਲੇ ਨੇ ਹੁਣ ਜਿਹੜੀਆਂ ਨੈਕਸ ਗੱਡੀਆਂ ਆ ਰਹੀਆਂ ਉਹਨਾਂ ਤੇ ਲਗਭਗ 3 400 ਬੰਦਾ ਸਾਡਾ ਅੰਮ੍ਰਿਤਸਰ ਜੰਡਿਆਲਾ ਗੁਰੂ ਤੇ ਬਿਆਸ ਤੋਂ ਰਵਾਨਾ ਹੋ ਚੁੱਕਾ ਤੇ ਹੋਰ ਵੀ ਕਿਸਾਨ ਲਗਾਤਾਰ ਆ ਰਹੇ ਨੇ ਇਕਦਾ ਹੈਗਾ ਕਿ ਮੋਰਚੇ ਦੇ ਵਿੱਚ ਕਿਸਾਨਾਂ ਦੀ ਆਮਦ ਲਗਾਤਾਰ ਵਧ ਰਹੀ ਹੈ ਕਿਹਾ ਮੋਰਚੇ ਨੂੰ ਬਲ ਮਿਲ ਰਿਹਾ 13 ਫਰਵਰੀ ਨੂੰ ਜਿਹੜਾ ਅੰਦੋਲਨ ਅਸੀਂ ਦਿੱਲੀ ਅੰਦੋਲਨ ਦੋ ਸ਼ੁਰੂ ਕੀਤਾ ਵਾ ਉਹ ਅੰਦੋਲਨ ਅਸੀਂ ਉਦੋਂ ਅੰਦੋਲਨ ਚਲਾਉਣ ਵੇਲੇ ਕਹਿਤਾ ਸੀ ਸੈਂਟਰ ਦੀ ਸਰਕਾਰ ਨੂੰ ਕਿ ਇਹ ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਿਵੇਂ ਕਿ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਦਾ ਮੁੱਦਾ ਵਾ ਕਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਦਾ ਸਵਾਲ ਹੈਗਾ ਵਾ ਇਹਦੇ ਨਾਲ ਨਰੇਗਾ 200 ਦਿਨ ਉਹਦੀ ਦਿਹਾੜੀ ਚੰਗੀ ਹੋਵੇ ਲਖੀਮਪੁਰ ਖੀਰੀ ਅਕਤੂਬਰ ਮਹੀਨੇ ਚ ਫੇਰ ਉਹਦੀ ਵਰੇਗੰਡ ਆ ਜਾਣੀਆਂ ਹਜੇ ਤੱਕ ਉਹਦਾ ਇਨਸਾਫ ਸਾਨੂੰ ਮਿਲਿਆ ਨਹੀਂ ਹੈਗਾ ਭਾਰਤ ਡਬਲਯੂਟੀਓ ਤੋਂ ਬਾਹਰ ਆਵੇ ਅਤਿਆਦ ਮੰਗਾ ਜਿਹੜੀਆਂ ਸਾਡੀਆਂ ਵਾਂ ਜਿਹੜੀਆਂ ਸਾਡੀਆਂ ਮੋਰਚੇ ਨਾਲ ਜੁੜੀਆਂ ਹੈਗੀਆਂ ਉਹ ਪੂਰੀਆਂ ਕਰਨ ਦਾ ਸਵਾਲ ਹੈਗਾ ਵਾ ਔਰ ਉੱਤੋਂ ਵੱਡੀ ਗੱਲ ਹੈ ਸਾਡੀ ਵੀ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਹਾਈ ਕੋਰਟ ਨੇ ਵੀ ਕਹਿਤਾ ਆਪ ਵੀ ਕਿਸਾਨਾਂ ਦਾ ਰਾਹ ਖੋਲਿਆ ਜਾਵੇ ਇਹਦੇ ਨਾਲ ਰਾਹ ਬੰਦ ਹੋ ਨਾਲ ਪੰਜਾਬ ਦੇ ਵਪਾਰੀਆਂ ਨੂੰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਤੇ ਆਮ ਜਨਤਾ ਨੂੰ ਆਵਾਜਾਈ ਦੇ ਮਸਲੇ ਤੇ ਬਹੁਤ ਦਿੱਕਤ ਹੁੰਦੀ ਆ ਪੰਜਾਬ ਦੀ ਆਰਥਿਕਤਾ ਤੇ ਦਾ ਮਾੜਾ ਅਸਰ ਪੈਂਦਾ ਪਰ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੇਗੀ ਆਪੋਸ ਕਰ ਦਿੱਤਾ ਹੈਗਾ ਇਹਨੂੰ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਹੋਊਗੀ ਵੀ ਬਾਰਡਰ ਖੁੱਲੇ ਔਰ ਜੋ ਵੀ ਪੰਜਾਬ ਹਰਿਆਣੇ ਦੇ ਆਮ ਜਨਤਾ ਦਾ ਨੁਕਸਾਨ ਹੋ ਰਿਹਾ ਇਹਦੇ ਲਈ ਕੇਂਦਰ ਅਤੇ ਹਰਿਆਣੇ ਦੀ ਸਰਕਾਰ ਜ਼ਿੰਮੇਵਾਰ ਹੈਗੀ ਆ ਦੇ ਲਈ ਕਿਸਾਨ ਮਜ਼ਦੂਰ ਜ਼ਿੰਮੇਵਾਰ ਨਹੀਂ ਹੈਗੇ ਇਸੇ ਸਿਲਸਿਲੇ ਵਿੱਚ ਲਗਭਗ ਪਟਿਆਲੇ 'ਚ ਪ੍ਰਸ਼ਾਸਨ ਨਾਲ ਸ਼ਾਇਦ ਮੈਨੂੰ ਲੱਗਦਾ ਪਰਸੋਂ ਸਾਡੀ ਮੀਟਿੰਗ ਹੋਵੇ ਉਹਦੇ 'ਚ ਕੀ ਮਸਲਾ ਨਿਬੜ ਕੇ ਆਉਂਦਾ ਪਟਿਆਲੇ ਵਾਲੀ ਮੀਟਿੰਗ ਤੇ ਇਹ ਤਾਂ ਉੱਥੇ ਪਟਿਆਲੇ ਮੌਕੇ ਤੇ ਦੋਵੇਂ ਫੋਰਮ ਆਪਣੀ ਦਸੰਦ ਕੇ ਗੱਲਬਾਤ ਔਰ ਇਹਦੇ ਨਾਲ ਦੀ ਨਾਲ ਜਿਵੇਂ ਹਰਿਆਣੇ ਦੇ ਵਿੱਚ ਬਹੁਤ ਜਲਦਬਾਜੀ ਚ ਅਲਕਸ਼ਨਾ ਕਰਾਉਣ ਦਾ ਫੈਸਲਾ ਕੀਤਾ ਇਹ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਜਦੋਂ ਦਾ ਪੰਜਾਬ ਹਰਿਆਣੇ ਦੀ ਪੰਜਾਬ ਤੇ ਮਹਾਰਾਸ਼ਟਰ ਦੀ ਸੌਰੀ ਹਰਿਆਣੇ ਤੇ ਮਹਾਰਾਸ਼ਟਰ ਦੀ ਇਕੱਠੇ ਇਲੈਕਸ਼ਨ ਹੁੰਦੀ ਹੁੰਦੀ ਸੀ ਇਹ ਪਹਿਲੀ ਵਾਰ ਹੋ ਰਿਹਾ ਵਾ ਕਿ ਮਹਾਰਾਸ਼ਟਰ ਨੂੰ ਵੱਡ ਕਿਚਾ ਗਿਆ ਵਾ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਬੇਸ਼ੱਕ ਮੇਰੇ ਪਾਸ ਤਨੇ ਆਜ਼ਾਦ ਚੋਣਾ ਕਰਾਉਣ ਦਾ ਦਾਵਾ ਪਰ ਸੱਤਾਧਾਰੀ ਪਾਰਟੀ ਨੂੰ ਬੇਨਫੀਟ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਔਰ 25 ਦਿਨ ਪਹਿਲੋਂ ਹਰਿਆਣੇ ਦੀ ਲਖਸੰਗੜੀ ਆ ਕਰਾਉਣ ਦਾ ਫੈਸਲਾ ਉਹਨਾਂ ਨੇ ਕਰ ਲਿਆ ਹੈਗਾ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਜਿਹੜੀ 75 70 ਹਜ਼ਾਰ ਅਰਧ ਸੈਨਿਕ ਫੋਰਸ ਹਰਿਆਣੇ ਚ ਲਾ ਕੇ ਜਿਹੜੇ ਹਰਿਆਣੇ ਦੇ ਕਿਸਾਨਾਂ ਤੇ ਜ਼ੁਲਮ ਕੀਤੇ ਸੀ ਕਿਤੇ ਲੋਕ ਭੁੱਲ ਗਿਆ ਜਿਨ੍ਹਾਂ ਨੂੰ ਕਿਹਾ ਗਿਆ ਸੀਗਾ ਵੀ ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ ਜੇ ਕਿਸਾਨ ਅੰਦੋਲਨ ਚ ਗਏ ਉਹਨਾਂ ਨੇ ਕਿਹਾ ਹੈਗਾ ਵੀ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਰੈੱਡ ਐਂਟਰੀਆਂ ਕਰ ਦਾਂਗੇ ਜੇ ਤੁਸੀਂ ਕਿਸਾਨ ਅੰਦੋਲਨ ਚ ਜਾਓਗੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਤੇ ਫਤਵੇ ਉਹਨਾਂ ਦੇ ਘਰਾਂ ਤੇ ਨੋਟਿਸ ਲਾਏ ਗਏ ਸੀਗੇ ਔਰੇਦੋਗਾ ਉਹਨਾਂ ਦੇ ਘਰ ਵਾਲਿਆਂ ਨੂੰ ਕਿਹਾ ਗਿਆ ਸੀ ਚੁੱਕ ਕੇ ਲੈ ਜਾਾਂਗੇ ਜੇ ਤੁਹਾਡੇ ਘਰ ਵਾਲੇ ਕਿਸਾਨ ਅੰਦੋਲਨ ਚ ਗਏ ਕੀ ਹਰਿਆਣੇ ਦੇ ਲੋਕ ਇਹ ਗੱਲਾਂ ਭੁੱਲ ਜਾਣਗੇ ਸੋ ਹੁਣ ਸੈਣੀ ਸਾਹਿਬ ਨੂੰ ਜਿਹੜੇ ਮੁੱਖ ਮੰਤਰੀ ਹਰਿਆਣਾ ਨੇ ਉਹਨਾਂ ਦੇ ਉਹਨਾਂ ਦੀ ਆ ਵੀ ਤੁਰੇ ਜਾਂਦੇ ਸੀ ਉਹਨਾਂ ਨੇ ਕਿਸਾਨ ਦੇਖ ਲੇ ਤੇ ਰਾਤ ਚ ਖੜ ਗਏ ਤੇ ਕਿਸਾਨਾਂ ਨਾਲ ਗੱਲਬਾਤ ਕਰ ਲਈ ਕਹਿੰਦੇ ਕਿਸਾਨਾਂ ਨੇ ਮੰਗ ਪੱਤਰ ਵੀ ਦਿੱਤਾ ਖੜੇ ਕਿਸਾਨ ਮੰਗ ਪੱਤਰ ਲਿਖ ਵੀ ਦਿੰਦੇ ਆ ਕਟ Haryana ਦੇ ਮੁੱਖ ਮੰਤਰੀ ਲੈ ਵੀ ਜਾਂਦੇ ਆ ਇਹ 10 ਸਾਲਾਂ ਬਾਅਦ ਕਿਉਂ ਕਿਸਾਨਾਂ ਨਾਲ ਚਿਪੇ ਆ ਰਿਹਾ ਜਿਹੜੇ ਸ਼ੰਭੂ ਦੇ ਬੈਠੇ ਕਿਸਾਨ ਆ ਉਹਨਾਂ ਨਾਲ ਤਾਂ ਗੱਲ ਕਰਕੇ ਕੋਈ ਰਾਜੀ ਨਹੀਂ ਹੈਗਾ ਕਿਉਂਕਿ ਇਹ ਲਕਸ਼ਣ ਸਤੰਟ ਸੀਗਾ ਕਿ ਮੈਂ 24 ਫਸਲਾਂ ਤੇ ਐਮਐਸਪੀ ਦਊਗਾ ਫਸਲ Haryana 'ਚ ਵੀ ਦੋ ਫਸਲਾਂ ਤੋਂ ਇਲਾਵਾ ਬਾਕੀ ਫਸਲਾਂ ਤੇ ਐਮਐਸਪੀ ਨਹੀਂ ਬੇਸ਼ੱਕ Haryana ਦੇ ਵਿੱਚ ਕਿਉਣਾ ਦੇ ਵਿੱਚ ਕਿਸਾਨ ਮਜ਼ਦੂਰ ਨੇ ਆਪਣੀ ਮਰਜ਼ੀ ਨਾਲ ਫੈਸਲਾ ਕਰਨਾ ਹੈਗਾ ਕਿ ਕਿੰਨੂੰ ਵੋਟ ਪਾਉਣੀ ਹੈ ਕਿੰਨੂੰ ਨਹੀਂ ਪਰ ਹਰਿਆਣੇ ਦੇ ਕਿਸਾਨਾਂ ਨੂੰ ਤੁਹਾਡੇ ਮਾਧਮ ਨਾਲ ਅਪੀਲ ਕਰਾਂਗੇ ਸ਼ਹੀਦ ਸੋਭ ਕਰਨ ਨੂੰ ਯਾਦ ਰੱਖਿਓ ਇਹ ਵੀ ਯਾਦ ਰੱਖਿਓ ਜਿਵੇਂ ਹਰਿਆਣੇ ਦੀਆਂ ਕਬੱਡੀ ਨਾਲ ਜੁੜੀਆਂ ਹੋਈਆਂ ਧੀਆਂ ਨੂੰ ਸੜਕਾਂ ਤੇ ਰੋਲਿਆ ਮੋਦੀ ਸਰਕਾਰ ਨੇ ਔਰ ਜਿਵੇਂ ਹੁਣ ਇੱਕ 100 ਗ੍ਰਾਮ ਭਾਰ ਵੱਧ ਹੋਣ ਕਰਕੇ ਜੋ ਕੁਝ ਹੋਇਆ ਸਾਨੂੰ ਤਾਂ ਕੁੜੀਆਂ ਫਿਰ ਰਾਜਨੀਤੀ ਦਾ ਸ਼ਿਕਾਰ ਨਜ਼ਰ ਆਉਂਦੀਆਂ ਨੇ ਮਨੀਸ਼ ਪੁਗਾਠ ਹੋਵੇ ੱੱਕਾ ਹੋਇਆ ਹੋਗਾ ਕਿਉਂਕਿ ਉਹਨਾਂ ਨੇ ਮੋਦੀ ਸਰਕਾਰ ਦੇ ਖਿਲਾਫ ਲਗਾਤਾਰ ਆਵਾਜ਼ ਚੱਕੀ ਸੀ ਉਹਦਾ ਸ਼ਾਇਦ ਖਾਮਿਆਨਾ ਪਤਣਾ ਉਹਨਾਂ ਨੂੰ ਪਿਆ ਰਿਹਾ ਹੈਗਾ ਅਸੀਂ ਜਿਹੜੀ ਔਰਤ ਡਾਕਟਰ ਜਿਹਦੀ ਕਲਕੱਤਾ ਦੇ ਵਿੱਚ ਜਿੰਸੀ ਜਾਤੀ ਹੋਣ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਗਈ ਉਹ ਡਾਕਟਰ ਦੀ ਸਾਰੀ ਹੜਤਾਲ ਦਾ ਸਮਰਥਨ ਕਰਦੇ ਆਂ ਮੋਦੀ ਸਰਕਾਰ ਕੋ ਮੰਗ ਕਰਦੇ ਆਂ ਕਿ ਜਲਦੀ ਤੋਂ ਜਲਦੀ ਚਾਹੇ ਉਹ ਪੱਛਮੀ ਬੰਗਾਲ ਦੀ ਸਰਕਾਰ ਆ ਉਹਨਾਂ ਡਾਕਟਰਾਂ ਨਾਲ ਬੈਠ ਕੇ ਜੋ ਉਹਨਾਂ ਦੀਆਂ ਮੰਗਾਂ ਨੇ ਉਨਾਂ ਨੂੰ ਬੈ ਕੇ ਉਹ ਮੰਗਾ ਨبطਾਰਿਆ ਕੀਤਾ ਜਾਵੇ ਕਿਉਂਕਿ ਫਿਰ ਇੰਨੀ ਦੇਰ ਤੱਕ ਜਿਹੜੀਆਂ ਸੇਤ ਸੁਵਾ ਸੁਵਾਵਾਂ ਨੇ ਹਸਪਤਾਲ 'ਚ ਬੰਦ ਹੋਣ ਕਰਕੇ ਸਮੱਸਿਆ ਆ ਸਕਦੀ ਆਮ ਜਨਤਾ ਨੂੰ ਇਹਦੇ ਨਾਲ ਨਾਲ ਕੱਲੀ ਉਹ ਕੁੜੀ ਦੀ ਘਟਨਾ ਨੀ ਉਹ ਘਟਨਾ ਤੋਂ ਬਾਅਦ ਮੈਂ ਖ਼ਬਾਰਾਂ 'ਚ ਦੇਖ ਰਿਹਾ ਦਰਜਨਾ ਘਟਨਾਵਾਂ ਹੋਰ ਸੂਬਿਆਂ ਵਿੱਚ ਆ ਗਈਆਂ ਔਰਤਾਂ ਨਾਲ ਜਿੰਸੀ ਜਾਤੀ ਦੀਆਂ ਤੋਂ ਸਾਨੂੰ ਲੱਗਦਾ ਵੀ ਨਿਰਪਯਾ ਕਾਣ ਤੋਂ ਬਾਅਦ ਵੀ ਜਿਹੜਾ ਵੱਡਾ ਅੰਦੋਲਨ ਬਣਿਆ ਸੀ ਸਰਕਾਰ ਨੇ ਕੋਈ ਸਬਕ ਨਹੀਂ ਸਿੱਖੇ ਹੈਗੇ ਔਰਤਾਂ ਨਾਲ ਉਸੇ ਤਰ੍ਹਾਂ ਜਾਤੀਆਂ ਹੋ ਰਹੀਆਂ ਗਿਆ ਤੇ ਔਰਤਾਂ ਵਾਲੇ ਮਸਲੇ ਤੇ ਸਰਕਾਰ ਨੂੰ ਇਨਸਾਫ ਦੇਣਾ ਚਾਹੀਦਾ ਹੈਗਾ ਵਾ ਧੰਨਵਾਦ ਜੀ ਮੈਂ ਸਰਬਨ ਸਿੰਘ ਪੰਦੇਰ ਦੋਨੋ ਫਾਰਮੂਲੇ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز